ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਸਿੱਧੂ?
ਬਸ ਵਧੀਆ ਵਧੀਆ।
ਆਇਆ ਭਾਈ, ਦੇਖ ਲੈ ਟਰਾਲਾ।
ਬਾਈ ਬਿੰਦਰ ਬਾਈ ਦਾ ਟਰਾਲਾ ਦੇਖਣ ਆਏ ਆ। ਸਿੰਧੂ ਕਹਿੰਦਾ ਰਿਸ਼ਤੇਦਾਰ ਲਵਾਉਣਾ ਏ।
ਸਿੱਧੂ ਆਇਆ ਟਰਾਲਾ ਦੇਖਣ ਅੱਜ।
ਬਿੰਦਰ ਬਾਈ ਤੈਨੂੰ ਸੱਚੀ ਗੱਲ ਦੱਸਾਂ,
ਟਰਾਲਾ ਵਧੀਆ ਯਾਰ।
ਇਹ ਆ ਦੋ ਤਿੰਨ ਵਾਰ ਲਏ ਆ। ਟਰਾਲਾ ਖੜਾ ਤਾਂ ਅੰਦਰ ਏ, ਉਹ ਅੱਜ ਫੇਰ ਤੂੜੀ ਕੱਢੀ ਸਵੇਰੋਂ, ਤਾਂ ਫਿਰ ਟਰਾਲਾ ਬਾਹਰ ਕੱਢਿਆ ਤਾ।
ਹਾਂ ਨਹੀਂ ਦੇਖਣਾ ਮੈਂ ਵੀ ਚੰਗੀ ਤਰ੍ਹਾਂ ਅੱਜੇ ਐ
ਅੱਛਾ,
ਇਹ ਤਾਂ ਆਪਣਾ ਨੌ ਦੇ ਚੈਨਲ ਕਿ ਦਸ ਦੇ?
ਤੂੰ ਪਾਇਆ ਮੈਂ ਦੇਖਿਆ ਤੇਰਾ
ਇੰਨਾ ਇੰਨਾ ਨਹੀਂ ਹੁਣ ਪਤਾ।
ਨਹੀਂ ਯਾਰ, ਇੰਨਾ ਤਾਂ ਪਤਾ ਰੱਖਣਾ ਚਾਹੀਦਾ।
ਟਰਾਲਾ ਵਧੀਆ ਬਾਈ ਤੇਰਾ।
ਇਹ ਤਾਂ ਹੁਣ ਤੂੰ ਭਾਈ ਵਪਾਰੀ ਬੰਦਾ ਏ, ਕਿਸੇ ਜਾਲਿਆਂ ਦੇ ਵਜੀ ਜਾਲੇ ਜੂਲੇ ਬਹੁਤ ਲੱਗੇ ਵੇ, ਧਵਾਉਣੇ ਵਾਲਾ ਹੋਇਆ ਪਿਆ ਹੁਣ।
ਹਾਂ ਇਹ ਇਹਦਾ ਹੱਡ ਗੋਡੇ ਵੀ ਦੇਖਦੇ ਬਾਈ, ਜਿਹੜਾ ਸਰਜੀਤ ਜਾਂਦੀ ਸਾਰੇ ਪਹਿਲਾਂ ਐਕਸਰਾ ਦੇਖਦਾ ਨਾ, ਉੱਕਣਾ ਇਹ ਥੱਲੇ ਦੇਖਦੇ ਬਹਿ ਕੇ।
ਹਾਂ ਹਾਂ, ਅੱਛਾ,
ਨਹੀਂ, ਚੱਕਰ ਪਤਾ ਵੀ ਕਿਆ ਜੀ,
ਹਾਂ
ਨਹੀਂ ਦੇਖਣਾ ਚਾਹੀਦਾ ਵੀ ਹੈ।
ਜਿਹੜਾ ਨਾ ਚੈਨਲ ਹੁੰਦਾ ਇਹ ਹਲਕਾ ਅੜਦਾ,
ਹਾਂ
ਹਾਂ,
ਉਹ ਬੈਂਡ ਖਾ ਜਾਂਦਾ। ਮੇਰੇ ਕੋਲ ਬਹੁਤ ਬੈਂਡ ਖਾਦੇ ਆ।
ਅੱਛਾ
ਇਹਨੂੰ ਤਾਂ ਜਿਵੇਂ ਜੈਕ ਵਾਲੇ ਆ, ਇਹਨੂੰ ਤਾਂ ਪੂਰੇ ਨਾ ਅੰਦਰ ਪਲੇਟ ਭਰਾ ਦਿੰਦੇ ਇੱਥੇ।
ਅੱਛਾ, ਹਾਂ,
ਆਹ ਚੀਜ਼ ਨਾ ਇੱਥੇ ਜਦ ਜੈਕ ਗਿਰਦਾ ਉੱਪਰ ਤੇ, ਇੱਥੇ ਤੇ ਬੈਂਡ ਖਾ ਜਾਂਦਾ ਇਹ।
ਅੱਛਾ ਅੱਛਾ,
ਨਹੀਂ ਇਹ ਜੈਕਾ ਥੋੜੋ।
ਹਾਂ, ਨਹੀਂ ਉੱਦਾਂ ਗੱਲ ਕਰਦਾ ਮੈਂ, ਇਹ ਚੀਜ਼ ਦਾ ਬਹੁਤ ਫਰਕ ਪੈਂਦਾ ਨਾ ਕਿ ਅੰਦਰ ਤੇ ਖਾਲੀ ਹੈ ਇਹ।
ਹਾਂ
ਹਾਂ ਹਾਂ,
ਇਹ ਹੁਣ ਭਰਿਆ ਵਾ ਤੇਰੇ ਵਾਲਾ, ਜਿਹੜੇ ਦੂਏ ਆਉਂਦੇ ਇੱਥੇ ਤੇ ਖਾਲੀ ਹੁੰਦੇ ਆ ਇਹ।
ਇਹ ਤਾਂ ਭ- ਭਰਿਆ ਵਾ ਦੋ ਦੋ ਪਾਸੇ ਤੇ।
ਇਹ ਸਾਰਾ ਭਰਿਆ ਵਾ, ਮਜ਼ਬੂਤੀ ਕਰੀ ਵੇ ਪੂਰੀ ਇਹਦੀ।
ਹਾਂ, ਬਾਕੀ ਥੱਲੇ ਵੀ ਸਪੋਰਟ ਲਾਈ ਵੀ ਇਹਨੂੰ ਤਾਂ।
ਹਾਂ
ਇਹਦੇ ਫਿਰ ਚੈਨਲ ਕਿਆ ਪਤਾ ਲੱਗਦਾ ਵੀ ਕਿੰਨੇ ਇੰਚੀ ਹੈ, ਤੈਨੂੰ ਹੈ ਨਾਲ ਕੁਛ?
ਯਾਰ, ਦਸ ਇੰਚ ਹੁੰਦਾ ਇਹ, ਅੱਠ ਹੁੰਦਾ ਇਹ।
ਅੱਛਾ, ਠੀਕ ਹੈ, ਇਹ ਦਸ ਇੰਚੀ ਹੈ।
ਹਾਂ, ਫੀਤੇ ਨਾਲ ਮਿਲ ਲਈ।
ਠੀਕ ਹੈ, ਜਿਹੜੇ ਆਹ ਚੈਨਲ ਹੁੰਦੇ, ਜਿਹੜੇ ਆਹ ਗਟਰੀਆਂ ਕਹਿੰਦੇ ਜਿਹਨੂੰ,
ਇਹ ਦੂਈਆਂ ਆ ਜਾਂਦੀ, ਜਿਹੜੀ ਹੁਣ ਵਿੱਚ ਆਉਂਦੀ ਹੈ ਉਹ ਚਾਰ ਦੀ ਆ ਜਾਂਦੀ, ਜਿਵੇਂ ਅੱਠ ਚਾਰ ਹੋ ਗਿਆ, ਦਸ ਪੰਜ ਹੋ ਗਈ, ਇਹ ਚਾਰ ਪੰਜ ਦੀ, ਪੰਜ ਦੀ ਹੈ ਜਾਂ ਚਾਰ ਦੀ, ਇਦਾਂ ਹੁੰਦੀ ਹੈ ਇਹ।
ਹਾਂ, ਇਹ ਚਾਰ ਦੀ ਹੈ। ਹਾਂ ਹਾਂ, ਉਹ ਇੱਕ ਸਿੱਧੂ ਕਿਆ ਕਹਿੰਦੇ ਹੁੰਦੇ ਜਿਹੜੇ ਡਬਲ ਬੱਤੇ ਬਈ, ਆਹ ਜਿਹੜੇ
ਨਹੀਂ
ਕਿੱਦਾਂ ਵੀ
ਵੀ ਚਾਰ ਬੱਤੇ ਡਬਲ ਆ,
ਚਾਰ ਬੱਤੇ ਡਬਲ
ਜਿਹੜੇ ਆਹ ਥੱਲੇ ਕਹਿੰਦੇ ਹੁੰਦੇ ਆ ਵੀ ਚਾਰ ਬੱਤੇ ਡਬਲ ਟਰਾਲੇ ਨੂੰ ਲੱਗੇ ਵੇ, ਉਹ ਇੱਕ ਵਾਰੀ ਆਹੀ ਇਹਨਾਂ ਨੂੰ ਕਹਿੰਦੇ ਹੁੰਦੇ ਜਿੱਦਾਂ ਸਾਡੇ ਦੋ ਜੋੜ ਕੇ ਲਾਏ ਵੇ ਆ।
ਮੈਨੂੰ ਤਾਂ ਇਹ ਨਹੀਂ ਗਿਣਨ ਲੈਂਦੇ ਵੀ ਕਿੰਨੇ
ਉਹ ਯਾਰ ਆਹ ਚੀਜ਼ ਆ ਉਹ
ਬੱਤਾ
ਆਹ।
ਆਹ ਗਿਣਨ ਲੈਂਦੇ ਵੀ ਕਿੰਨੇ ਟਰਾਲੇ ਨੇ।
ਉਹ ਬਿੰਦਰ ਬਾਈ ਜੇ ਬੱਤਾ ਨਹੀਂ ਪਤਾ ਤਾਂ ਕਮੈਂਟਾਂ 'ਚ ਪੁੱਛ ਲਿਓ ਕਿਸੇ ਤੇ।
ਹਾਂ, ਨਹੀਂ ਨਹੀਂ, ਬੱਤੇ ਇਹਨੂੰ ਕਹਿੰਦੇ ਹੁੰਦੇ ਆ, ਆਓ ਦੇਖ,
ਯਾਰ ਆਪਣੇ ਆਪਣੇ ਏਰੀਆ ਦਾ ਅਲੱਗ ਅਲੱਗ ਫਰਕ ਹੈ।
ਆ ਦੇਖ ਸਿੱਧੂ, ਆ ਦੇਖ, ਜਿਹੜਾ ਆ ਦੇਖ, ਆਹ ਚੈਨਲ ਦੀ ਜਿਹੜੀ ਇਹ ਦੋ ਜੋੜ ਕੇ ਲਾਈਆਂ ਵੀਆਂ, ਉਹ ਵੀ ਦੋ ਜੋੜ ਕੇ ਲਾਈਆਂ ਵੀਆਂ, ਇਹ ਮੂਹਰੇ ਵੀ ਦੋ, ਮੂਹਰੇ ਵੀ ਦੋ ਜੋੜ ਕੇ ਲਾਈਆਂ, ਉਹ ਜਿਹਨੂੰ ਕਹਿੰਦੇ ਹੁੰਦੇ ਚਾਰ ਬੱਤੇ ਡਬਲ।
ਹਾਂ, ਇਹ ਇਕੱਠੀਆਂ ਲੱਗੀਆਂ ਤਾਂ ਹੁੰਦਾ ਟਰਾਲਾ ਬਾਈ।
ਹਾਂ, ਧੋਣੇ ਵਾਲਾ ਹੋਇਆ ਵਾ,
ਤੋਣੇ ਵਾਲਾ ਹੋਇਆ ਵਾ।
ਜਾਲੇ ਲੱਗ ਗਏ।
ਚਾਰ ਮਹੀਨੇ ਚਾਰ ਮਹੀਨੇ ਦਾ ਖੜੇ ਅੰਦਰੇ ਖੜਾ ਇਹ। ਹੁਣ ਜਿੱਦਣ ਹੁਣ ਕੰਮ ਲਾਉਂਗਾ ਹੀ ਤੇ।
ਨਹੀਂ ਹੁਣ ਆਇਆ ਬਿੰਦਰ ਬਾਈ, ਹੁਣ ਤੇਰੇ ਧਾਨਾਂ ਦੇ ਬਾਅਦ ਮੈਂ ਗੰਨਾ ਚੱਲ ਪੈਣਾ, ਹੁਣ ਇਹਦਾ ਕੰਮ ਆ ਗਿਆ ਜਾਂ ਡੇਢ ਸੌ ਕਿਆ ਬਸ ਠੀਕ ਹੈ, ਵਧੀਆ।
ਹਾਂ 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 ਹੁਣ ਹਾਂ ਨਾ ਹੁਣ ਜਿੱਦਣ ਧਾਨ ਲੱਦਣੇ ਆ, ਹਾਂ ਡੇਢ ਸੌ ਧੜਾ ਏ। ਹੁਣ ਤੋਂ ਆ ਕੇ ਲਿਆਉਂਗਾ ਜਿੱਦਣ ਉਹ ਕਰਨਾ ਏ।
ਹੂੰ ਤੇ ਲਾ ਤੂੜੀ ਫੇਰ ਵੀ ਜੜ ਪਾ ਦਿੰਦੀ ਹੈ।
ਯਾਰ ਪਾਉਂਦੀ ਆ।
ਤੂੜੀ ਦੇ ਪਿੱਛੇ ਗਿਆ ਲੱਗਿਆ ਪਤਾ ਨਾ।
ਹਾਂ ਸਾਫ ਕਰ
ਇਹਨਾਂ ਸੋਲਾਂ ਇਹ।
ਸੋਲਾਂ ਏ।
ਟਰਾਲਾ ਬੰਬ ਆ ਤੇਰਾ ਬਾਈ,
ਹੂੰ,
ਹੂੰ, ਟਰਾਲਾ ਵਧੀਆ।
ਵਧੀਆ ਚੀਜ਼ ਹੈ ਡੀਜ਼ਲ ਹੈ।
ਨਾ ਟਰਾਲਾ ਤਾਂ ਵਧੀਆ, ਬਹੁਤ ਵਧੀਆ ਉਹ ਕਰਿਆ ਵਾ।
ਨਵਾਂ ਟਰਾਲਾ ਯਾਰ ਤੁਸੀਂ ਲਿਆ ਜਾਂ ਨਵੀਂ ਨਵੀਂ ਚੀਜ਼ ਹੀ ਹੈ, ਕਿਉਂਕਿ ਨਵੇਂ 'ਚ ਜਿਹੜਾ ਬਾਈ ਬਿੰਦਰ ਬਾਈ ਬੈੱਡ ਹੈ ਤੇ ਫੈਂਸੀ ਆ ਗਿਆ, ਸਾਰਾ ਕੁਝ ਨਵਾਂ ਆ ਗਿਆ।
ਹਾਂ ਹਾਂ, ਹੂੰ, ਹਾਂ ਹਾਂ, ਸਾਰਾ ਕੁਛ ਨਵਾਂ।
ਨਹੀਂ ਬੈੱਡ ਅੱਗੇ ਦੂਆ ਹੁੰਦਾ ਤਾ। ਟਾਇਰੇ ਦੇਖ ਲੈ ਤੂੰ
ਨਹੀਂ, ਆਹ ਬੇਟੇ ਦਾ ਫਾਇਦਾ ਯਾਰ, ਨਹੀਂ ਤਾਂ ਪੱਲੀਆਂ ਹੀ ਲਾਈ ਜਾਓ ਜਾਂ ਕੁਛ
ਹਾਂ ਹਾਂ,
ਬਾਈ ਸਿੰਧੂ, ਆਹ ਜਿਹੜੇ ਟਾਇਰ ਆ ਬੀਕੇਟੀ ਦੇ ਅਠਾਰਾਂ ਪਲਾਈ ਦੇ, ਇਹ ਨਹੀਂ ਜਾਂਦੇ ਕਿਤੇ।
ਕਰੀ ਜਾਓ।
ਗੁੱਡੀ ਦੇਖ ਲੈ ਕਿੰਨੀ ਉਂਗਲ ਹਾਂ ਉਂਗਲ ਜਿੰਨੀ ਗੁੱਡੀ ਆ।
ਟਾਇਰ ਨਵੇਂ ਲਵਾਤੇ ਤੇ। ਹੂੰ ਹੂੰ,
ਟਾਇਰ ਇੱਕ ਨੰਬਰ ਹੈ ਬੀਕੇਟੀ ਦਾ।
ਲੈ ਦੇਖ ਤਾਂ।
ਬੀਕੇਟੀ ਹੁਣ ਸਭ ਪਾਸੇ ਨੂੰ ਉੱਪਰ ਜਾ ਰਿਹਾ।
ਹਾਂ ਹਾਂ,
ਵਧੀਆ ਚੀਜ਼ ਹੈ। ਹਾਂ ਸਿੰਧੂ, ਕਿਆ ਦੇਖਦਾ?
ਮੇਰੇ ਵਾਲੇ ਦੇ ਲੱਗੇ ਹੋਏ ਟੁੱਟ ਟੱਟ ਗਏ।
ਅੱਛਾ।
ਇਹ ਮੋਡੀਫਿਕੇਸ਼ਨ ਹੈ, ਨਵੇਂ ਹੈ।
ਸਲਾਂਸਰ ਸਲੂਸਰ ਲਾਏ ਹੋਏ ਇਹਦੇ।
ਬਿੰਦਰ, ਕਿੰਨਾ ਕੁ ਭਾਰਾ ਬਾਈ ਫਿਰ?
ਪਰ ਇਹ ਤੀਹ ਕੁਇੰਟਲ ਦਾ ਹੋਏ।
ਇਹ ਟਾਇਰ ਸਣੇ ਕਿ ਬਿਨਾਂ ਟਾਇਰ ਦੇ?
ਹਾਂ। ਨਾ, ਜਿੱਦਣ ਮੈਂ ਲੈ ਕੇ ਆਇਆ ਉਦੋਂ ਮੈਂ ਕੰਡੇ 'ਤੇ ਜੋਖਿਆ ਤਾ, ਉਦੋਂ ਤੀਹ ਕੁਇੰਟਲ ਦਾ ਹੋਇਆ ਪੂਰਾ।
ਇਹ ਟਾਇਰ ਆਹੀ ਤੇ ਕਿ ਦੁਬਾਰਾ ਪਾਏ?
ਚੱਲ ਟਾਇਰ ਤਾਂ ਪਹਿਲਾਂ ਪੁਰਾਣੇ ਤੇ,
ਹਾਂ,
ਕਿੰਨਾ ਕੁ ਪੰਜਾਹ ਪੰਜਾਹ ਕਿਲੋ ਦਾ ਟਾਇਰ ਹੋਊਗਾ।
ਫਿਰ ਟਾਇਰ ਤਾਂ ਮੈਂ ਬਾਅਦ ਚ ਲਿਆ ਕੇ ਪਾਏ ਆ।
ਵੱਧ ਹੋਊਗਾ ਹੁਣ ਬਾਈ ਥੋੜਾ ਜਿਹਾ।
ਪੰਜਾਹ
ਨਹੀਂ ਨਹੀਂ, ਪੰਜਾਹ ਦੇ ਘੱਟੇ ਹੁੰਦਾ ਟਾਇਰ, ਪੰਜਾਹ ਦਾ ਕਿੱਥੇ ਹੋ ਜਾਊਗਾ ਯਾਰ।
ਉਹ ਲਾ ਲਾ ਤੂੰ ਡੇਢ ਕੁ ਕੁਇੰਟਲ ਵਜਨ ਲਾ ਲਾ ਚਾਰੇ ਦਾ, ਇੰਨਾ ਕੁ ਹੋਊਗਾ।
ਹਾਂ,
ਹੂੰ
ਯਾਨੀ ਕਿ ਤੀਹ ਅਠਾਈ ਸਾਢੇ ਅਠਾਈ ਕੁਇੰਟਲ ਉੱਪਰ।
ਸਾਢੇ ਅਠਾਈ ਕੁਇੰਟਲ ਦਾ ਹੋਊਗਾ ਮੰਨ ਲਾ ਉਹਦੇ ਬਿਨਾਂ।
ਟਰਾਲਾ ਵਧੀਆ ਧੋਤੇ ਤੇ ਤਾਂ ਇਹਨਾਂ ਚਮਕਣਾ ਪੂਰਾ ਨਾ।
ਹਾਂ ਹਾਂ, ਹੁੱਕ ਵੀ
ਪਰ ਉਹ ਹੈ ਬਿੰਦਰ ਬਾਈ।
ਉਹ ਲੱਗਣੇ ਵਾਲਾ।
ਨਹੀਂ, ਉਹ ਇੱਕ ਚੂੜੀ ਕਸ ਹੋਣੀ ਹੈ ਇੱਕ।
ਚੂੜੀ ਕਾ ਸੋਹਣੀ।
ਹਾਂ, ਅੱਜ ਇਹਨੂੰ ਘੁਮਾ ਕੇ ਆਏ ਇਹਨੂੰ ਨਾਟੇ ਬੈਲਟ ਹੈ ਨਾ ਗੈਰਾ, ਜਿਹੜਾ ਚਿਕਨ ਆਟ ਹੈ ਉਰੇ, ਉਹ ਬੈਲਟ ਹੈ, ਬਸ ਹੁੱਕ ਇਹ ਹੋਣੀ ਹੈ।
ਅੱਛਾ, ਚਿਕਨਟ ਵਿੱਚੇ ਬੈਲਡ ਆ।
ਹਾਂ, ਜਿੰਨੀ ਮਰਜ਼ੀ ਕੱਸ ਲੈ ਇਹਨੂੰ। ਇੱਕ ਹੋਰ ਆ ਜਾਣਾ
ਹਾਂ, ਹੈ ਨਵੀਂ ਤਕਨੀਕ ਹੈ।
ਚਿਕਨਟ ਵਿੱਚੇ ਆ।
ਜਿਵੇਂ ਹੋਰ ਹੈ ਨਾ, ਜਿਵੇਂ ਆਪਾਂ ਇਹ ਸਬਜ਼ੀ ਕਦੇ ਕਈ ਵਾਰ ਕਹਿੰਦੇ ਮਿੱਲ 'ਚ ਟਰਾਲਾ ਆਪਣਾ ਖੋਲ ਕੇ ਆਉਣਾ ਏ, ਅਗਲਾ ਕਹਿੰਦਾ ਉਰੇ ਦੇ ਮੂਹਰੇ ਤੇ ਇਹਨੂੰ ਹੁੱਕ ਨੂੰ ਘੁਮਾ ਆਪਣੀ ਖੋਲ ਕੇ ਜੋ ਘਰ ਨੂੰ ਲੈ ਆ, ਹੁੱਕ ਨੂੰ ਜਾ ਕੇ ਦੂਜੇ ਦਿਨ ਫੇਰ ਕੱਸ ਲੈ।
ਠੀਕ ਹੈ ਸ਼ਿੰਦੂ।
ਠੀਕ ਆ, ਸਭ ਤੇ ਲੋਟ ਆ।
ਹਾਂ ਹਾਂ, ਇੱਥੇ ਨੀ ਖੁੱਲ ਜਾਂਦੀ।
ਆਪਣਾ ਕੱਢ ਲੈ ਇੱਥੇ ਤੇ ਪਾ ਲਾ। ਵਿੱਚੇ ਚਿਕਨਟ ਵੈਲਡ ਕਰਿਆ ਵਾ।
ਹਾਂ ਹਾਂ,
ਠੀਕ ਹੈ ਟਰਾਲਾ ਭਾਈ, ਹੁਣ ਇਹ ਧਰਨਾ ਅੱਜ ਦੱਸੂਗਾ ਉਹ।
ਨਾ ਤਾਂ ਨਾ ਜੇ ਪਰ ਵੀ ਤਾਂ ਢੋਏ ਐ।
ਬਿੰਦਰ ਬਾਈ ਦੇ ਧਾਨ ਲਿਟਦੇ ਆ, ਉਹ ਕਹਿੰਦੇ ਪਾ ਟਰਾਲੇ ਜਾਏ।
ਹਾਂ ਹਾਂ, ਆ ਗਏ ਬਸ।
ਆ ਗਿਆ ਟਾਈਮ, ਸੁੱਕ ਗਏ। ਉਹ ਤਾਂ ਦੋ ਚਾਰ ਦਿਨ ਚ ਮੰਡੀ ਦਿਖਦਾ ਇਹ।
ਪਿਛਲੇ ਸਾਲ ਮੈਂ ਸਾਲ ਪੰਦਰਾਂ ਵੀਹ ਦਿਨ ਪਹਿਲਾਂ ਲਿਆਇਆ ਧਾਨ ਵੱਢਣੇ ਤੇ।
ਹੂੰ ਨਾ ਨਾ, ਠੀਕ ਹੈ। ਬਾਬਾ ਪਾਣੀ ਜਾਂ ਮਾਰਦੇ ਜਿਹੜਾ ਜਾਲੀ ਜੂਲੇ ਜਿਹਾ।
ਨਾ ਨਾ, ਉੱਥੇ ਡਿੱਗ ਵਧਵਾ ਲਿਆਉਂਗੇ ਜਾ ਕੇ।
ਹਾਂ, ਡੱਕ ਪਾ ਠੀਕ ਆ ਨਾ ਸ਼ਿੰਦੂ।
ਹਾਂ ਹਾਂ, ਜਾਲੀ ਜੂਲੀ ਸਾਰੀ ਧੋ ਹੋ ਜਾਊਗੀ।
ਆਏ ਤਾਂ ਰਵਿੰਦਰ ਬਾਈ ਜੇ ਘਰ ਵੀ ਧੋ ਹੋ ਜਵੇ ਪ੍ਰੈਸ਼ਰ ਤੇ ਬਗੈਰ ਵਧੀਆ, ਜਿਹੜਾ ਪ੍ਰੈਸ਼ਰ ਵੰਗੇ ਪੜਦਾ, ਪ੍ਰੈਸ਼ਰ ਨਹੀਂ ਤੋਂ ਕਹਿੰਦਾ ਸ਼ਿੰਦੂ।
ਹਾਂ ਹਾਂ, ਜਿੰਨੀ ਕੱਪੜਾ ਕੁਪੜਾ ਵੱਜ ਕੇ ਚੰਗੀ ਤਰ੍ਹਾਂ ਚਮਕਿਆ ਆਉਣਾ ਪੂਰਾ
ਇਹਦੀ ਦੁਈਆਂ ਹੱਬਾਂ ਦੁਈਆਂ ਇਹਦੀਆਂ, ਗਰੀਸ ਬਾਹਰ ਤੇ ਵੱਜਦਾ ਕਿ ਖੋਲ ਕੇ ਵੱਜਦਾ?
ਖੋਲ ਕੇ।
ਨਾ, ਇਹਨਾਂ ਨੂੰ ਸੁਰਾਖ ਨਹੀਂ ਹੈਗਾ।
ਸਰਾਖ ਵੀ ਹੈਗਾ।
ਉੱਥੇ ਨੂੰ ਮਾਰ ਦੇ।
ਹਾਂ ਹਾਂ,
ਲੈ ਭਾਈ,
ਬਾਈ ਬਿੰਦਰ ਕਹਿੰਦਾ ਟਰਾਲਾ ਤਿਆਰ ਹੈ, ਬਸ ਜੀਰੀ ਕਹਿੰਦਾ ਉਹਨੂੰ ਰੱਬ ਟਾਈਮ ਦੇ ਦੇਵੇ, ਪਾ ਲੈਣੀ ਵਿੱਚ।
ਹਾਂ ਹਾਂ, ਤਿਆਰ ਰੱਖ। ਸਭ ਤੇ ਲੋਟ ਆ ਯਾਰ, ਜੇ ਦਿੱਤੇ ਵੀ ਆ।
ਚੌਲ ਤਾਂ ਪਹਿਲਾਂ ਹੀ ਚੱਲਦਾ ਉਰੇ ਆ ਜਾਓ।
ਹੈ ਬਈ। ਲਓ ਜੀ,
ਹਾਂ ਸਿੰਧੂ, ਹਾਂ।
ਆ ਸਿੰਧੂ ਟਰਾਲਾ ਦੇਖਣ ਆਇਆ ਬਸ ਫਿਰ, ਕਹਿੰਦਾ ਟਰਾਲਾ ਦਵਾਉਣਾ ਇਹ ਕਿਸੇ ਬੰਦੇ ਨੂੰ। ਮੈਂ ਕਿਹਾ ਭਾਈ ਮਾਰ ਲਾ ਨਿਗਾ।
ਨਾ ਠੀਕ ਆ ਟਰਾਲਾ ਤਾਂ ਯਾਰ।
ਤੇ ਬਾਹਰ ਕਦੇ ਕੱਢਤਾ?
ਬਾਹਰੋਂ ਤੂੜੀ ਕੱਢੀ ਦੀ ਅੱਜ,
ਹਵਾ ਲਵਾ ਦਈਏ ਬਾਹਰ।
ਉਹ ਧਾਨ ਵੀ ਕਹਿੰਦੇ ਟਰਾਲਾ ਟਰੂਲਾ ਦਿਖਾ ਦਿਓ
ਨਾਲੇ ਹਵਾ ਲਓ।
ਨਾ ਵੇਚਦੇ ਐ?
ਸਾਨੂੰ,
ਨਾ ਨਾ, ਇਹਨੇ ਲੇਟ ਦਵਾਉਣਾ ਹੋਣਾ ਕਿਸੇ ਬੰਦੇ ਨੂੰ ਵੀ ਇਹੋ ਜਿਹਾ ਦਵਾ ਦੇਣਾ।
ਹਾਂ, ਅੱਛਾ ਅੱਛਾ, ਊਂ ਦਵਾਉਣਾ ਹੋਣਾ।
ਸੈਂਪਲ ਦੇਖਣ ਆਇਆ
ਹਾਂ ਹਾਂ, ਲਓ ਜੀ, ਮਿਲੋ ਹਸਵੀਰ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ।
ਹੋਰ ਕਿੱਧਰ ਜਾਏ?
ਚੱਲ ਪਈਆਂ ਯਾਰ ਜੀਰੀਆਂ ਮੰਡਲੀਆਂ ਆਪਣੀਆਂ ਵੀ।
ਤੁਰਨਾ ਹੋਈਆਂ।
ਹੂੰ
ਅੱਛਾ,
ਤੇ ਵਢਾ ਦੋ।
ਵੱਡੀ ਖਾਨ ਨਾਲ ਗਿੱਲੀਆਂ ਦਾ ਪਈਆਂ ਧਰਤੀ
ਨਹੀਂ
ਚੀਰੀਆਂ ਧੁੱਪ ਨੀ ਨਾ ਪਈ ਹਲੇ, ਨਰਮ ਪਏ ਖੇ ਜਮਾਂ ਹੀ।
ਗਿੱਲੀਆਂ ਦੇ ਕੋਈ ਨਹੀਂ ਸੈੱਟ ਜੀ, ਉਹ ਤਾਂ ਕੁਝ ਨਹੀਂ ਹੁੰਦਾ।
ਹਾਂ ਹਾਂ,
ਧੁੱਪ ਪਵੇ ਨਾ, ਪਾਸੇ ਪਾਸੇ ਚੱਲੇ, ਫੇਰ ਲੋਟ ਆਉਣਾ ਕੰਮ,
ਹੂੰ ਹੂੰ।
ਉਹ ਰੱਬਾ ਕਰਦੇ ਮੜੀ ਧੁੱਪ ਪਕਾ ਦੇ, ਹੁਣ ਟਾਈਮ ਆ ਗਿਆ।
ਐਦਾਂ ਨਹੀਂ ਆਉਣਾ। ਧੁੱਪ ਤਾਂ ਪਾਸੇ ਪਾਸੇ ਚੱਲਦੀ ਨਾਲ, ਧੁੱਪ ਜਾਈ ਹਲੀ ਮੰਦਮ ਦੀ ਹੈ।
ਪਸ਼ਵਾ ਚਾਹੀਦੀ ਨਾਲ ਪਸ਼ਵਾ।
ਪੰਜ ਵਾਰ ਤਾਂ ਖੜਕਾ ਕੇ ਛੱਡ ਦੇਣੀ ਆ।
ਚੁਲੀ ਚੁਲੀ ਪਾਣੀ ਤਾਂ ਚੱਕ ਲੈਂਦੀ ਆ।
ਸਾਡੇ ਵਾਲੀ ਰੇਲਾ ਐ ਲੱਦ ਜੀਗਾ ਝੂੰਡ ਖੜੇ ਆ। ਹੈਂ
ਆੜਤੀ ਦਾ।
ਅਕਬਾਲ ਵੀ ਕਿਹਦਾ ਨੰਬਰ ਹੈਗਾ?
ਲਓ ਜੀ, ਆਹ ਆਪਣਾ ਸ਼ੈੱਡ ਬਣਾਇਆ ਵਾ ਤੂੜੀ ਵਾਸਤੇ।
ਇਹ ਪਿੱਛੇ ਨੂੰ ਉਰੇ ਤੇ ਲੈ ਕੇ ਪਿੱਛੇ ਨੂੰ ਇਹ ਚਾਲੀ ਬਿਆਲੀ ਫੁੱਟ ਲੰਬਾ ਏ। ਉਹਦੇ ਕਰਕੇ ਫਿਰ ਇੰਨੀ ਕੁ ਜਗ੍ਹਾ ਵਿਹਲੀ ਹੋ ਜਾਂਦੀ ਹੈ, ਫਿਰ ਥੋੜ੍ਹੀ ਜਿਹੀ ਵਿਹਲੀ ਰੱਖ ਲੈਂਦੇ ਹਾਂ ਤੇ ਟਰਾਲਾ ਖੜ੍ਹ ਜਾਂਦਾ ਅੰਦਰ, ਮਾੜਾ ਮੋਟਾ ਸਾਰਾ ਜਿਹਾ ਬਚਿਆ ਜਾਂਦਾ ਟਰਾਲਾ। ਬਾਕੀ ਤੂੜੀ ਪਿੱਛੇ ਤੱਕ ਭਰੀ ਵੀ ਹੈ, ਉੱਪਰ ਚਾਦਰੀ ਪਾਈਆਂ ਵੀਆਂ। ਇਹ ਸ਼ੈੱਡ ਆਪਣਾ ਵੀਹ ਫੁੱਟ ਦੇ ਗੇੜ ਚੌੜਾ ਜੀ, ਜਿਵੇਂ ਦੋ ਟਰਾਲੇ ਐਨ ਪੂਰੇ ਖੜ੍ਹ ਕੇ ਜਗ੍ਹਾ ਬਚ ਜਾਂਦੀ ਆ। ਹਾਂ, ਸਾਢੇ ਕੁ ਅਠਾਰਾਂ ਫੁੱਟ ਚੌੜਾ ਏ, ਚਾਲੀ ਫੁੱਟ ਤੇ ਉੱਪਰ ਥੋੜ੍ਹਾ ਜਿਹਾ ਇਹ ਲੰਬਾ ਜੀ। ਚਲੋ ਐਂ ਵੀ ਚੀਜ਼ ਮਾੜੀ ਮੋਟੀ ਟਰਾਲਾ ਟਰੂਲਾ ਬਚਿਆ ਰਹਿੰਦਾ ਅੰਦਰ ਖੜ੍ਹਾ। ਚਲੋ ਬਾਕੀ ਹੁਣ ਧਾਨ ਵੱਢਣੇ ਆ, ਟਰਾਲਾ ਹੁਣ ਅੰਦਰ ਕਰਨਾ, ਤੂੜੀ ਫੇਰ ਕੱਢਣੀ ਥੋੜ੍ਹੀ ਜਿਹੀ ਹੋਰ ਇੱਕ ਗੇੜਾ, ਉਹ ਕੱਢ ਕੇ ਟਰਾਲੇ ਨੂੰ ਫੇਰ ਅੰਦਰ ਲਾ ਦੂੰਗੇ। ਜਿੱਦਾਂ ਹੁਣ ਜੀਰੀ ਜੂਰੀ ਵੱਢੂਗੇ ਉਦੋਂ ਧਵਾ ਕੇ ਲਿਆਉਂਗਾ, ਨਾਲੇ ਹਵਾ ਹੁਵਾ ਚੈੱਕ ਕਰਾ ਕੇ ਫੇਰ ਚਾਲੂ ਕਰੂੰਗੇ। ਫਿਰ ਤਾਂ ਅੰਦਰ ਖੜ੍ਹਨਾ ਹੀ ਨਹੀਂ ਹੈਗਾ, ਜਾਨੂੰ ਜੀਰੀ ਦਾ ਨਿਬੜਨਾ ਜਦੇ ਫਿਰ ਗੰਨੇ ਦਾ ਕੰਮ ਚੱਲ ਪੈਣਾ। ਉਹਦੇ ਬਾਅਦ ਫਿਰ ਫਰਵਰੀ ਮਾਰਚ ਤੱਕ ਪਾਰ ਆ ਕੰਮ। ਚਲੋ ਮਿਲਦੇ ਜੀ ਬਾਕੀ ਆਮਨੇ ਉਹਨਾਂ ਨੂੰ। ਲਓ ਜੀ ਫੇਰ ਬੈਠੇ ਸਰ ਜੀ, ਨਹੀਂ ਕੋਈ ਡੱਕਾ ਵੀ ਤੋੜ ਲਓ ਕ ਹੁਣ ਵਿਹਲੇ ਬੈਠਣਾ ਇੱਕ ਨੇ।
ਪਿਆ ਡੱਕਾ ਨਹੀਂ ਤੋੜਨਾ, ਸਰਪੰਚੀ ਦਾ ਚੱਲਦਾ ਕੰਮ ਆ।
ਹਾਂ ਕੰਮ
ਟਰਾਲਾ ਦੇਖ ਲੈ,
ਹਾਂ
ਹਾਂ ਤਾਂ
ਬਜਰੀ ਦਾ ਲਿਆਉਣਾ ਮੈਂ, ਇਹ ਵੀ ਨਹੀਂ ਲਿਆਉਣਾ ਪਏ ਮਿਸਤਰੀ ਰਾਟ ਪਾਈ ਜਾਵੇ।
ਹੁਣ ਭਰ ਲਿਆ ਜਾ ਕੇ ਦੁਪਹਿਰ ਦੁਪਹਿਰ।
ਨਹੀਂ ਨਹੀਂ, ਤੁਸੀਂ ਪਿੱਛੇ ਤੇ ਹੀ ਗਠਨ ਇਕੱਠਾ ਕਰਕੇ ਕੋਈ ਐਲਾਨ ਦਿੰਦੇ ਕਰ।
ਹਾਂ ਐਲਾਨ ਹੁਣ ਤਾਂ ਹੁਣ ਨਹੀਂ ਐਲਾਨ ਹੋਣਾ, ਹੁਣ ਤਾਂ ਕਾਗਜ਼ ਭਰ ਹੋਣੇ ਆ, ਹੁਣ ਤਾਂ ਬੰਦੇ ਦੇਖੀਏ ਵੀ ਕਿਹੜੇ ਕਿਹੜੇ ਖੜੇ ਕਰਨੇ ਆ।
ਹਾਂ, ਹੁਣ ਤਾਂ ਬਾਈ ਵੋਟਾਂ ਵਾਲਾ ਬਿਗਲ ਵੱਜ ਚੁੱਕਿਆ।
ਹਾਂ ਚਲੋ ਸਰਵਿਸ ਪਤਾ ਕਿਆ ਗੱਲ ਆ, ਇੱਕ ਵਾਰ ਇਕੱਠ ਕਰਨਾ ਬਣਦਾ ਵੀ ਤਾਂ ਕਿ ਆਪਾਂ
ਠੀਕ ਹੈ, ਹਾਂ
ਅਲੱਗ ਰੱਖ
ਹੁਣ ਕਾਗਜ਼ ਭਰੇ ਆਈਏ ਹਰੇਕ ਬੰਦਾ ਜਾ ਕੇ, ਫਿਰ ਕੱਲ੍ਹ ਨੂੰ ਯਾਰ ਤੁਸੀਂ ਪਿੰਡ 'ਚ ਇੱਕ ਵਾਰ ਇਕੱਠ ਕਰ ਲੈਂਦੇ, ਆਪਾਂ ਐਂ ਕਰ ਲੈਣਾ ਤਾਂ ਐਂ ਕਰ ਲੈਣਾ, ਤਾਂ ਫਿਰ ਹਰੇਕ ਬੰਦਾ ਕਹਿੰਦਾ ਹੁੰਦਾ।
ਹਾਂ ਹਾਂ, ਨਾਲੇ ਡੈਮੋਕ੍ਰੇਸੀ ਦਾ ਸਮਾਂ ਬਾਈ, ਸਾਰਿਆਂ ਦਾ ਅਧਿਕਾਰ ਹੈ, ਜਿਹੜਾ ਮਰਜ਼ੀ ਲੜ ਸਕਦਾ ਹੈ ਆਪਣਾ ਆਪਣਾ।
ਹਾਂ ਹਾਂ ਹੂੰ ਹੂੰ
ਅੱਜ ਹਰੇਕ ਨੇ ਪੱਖ ਪੂਰਿਆ, ਚਲੋ ਕਿਸੇ ਨੂੰ ਨਹੀਂ ਮਨਜ਼ੂਰ ਤਾਂ ਉਹ ਅਲੱਗ ਗੱਲ ਹੈ, ਠੀਕ ਨੀ?
ਹਾਂ ਹਾਂ ਇਹ ਤਾਂ ਹੈ।
ਹਰੇਕ ਨੇ ਬਾਈ ਛੇ ਕੈਂਡੀਡੇਟ ਖੜੇ ਹੋਏ ਤੇ ਛੇਆਂ ਨੇ ਦੱਸਿਆ ਵੀ ਅਸੀਂ ਕਿਆ ਕਿਆ ਕੰਮ ਕਰਨਾ, ਇਹ ਵੀ ਕੋਈ ਨਹੀਂ, ਠੀਕ ਨੀ?
ਹੂੰ ਹੂੰ ਹਾਂ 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 ਸਰ ਦੱਸਤਾ।
ਇੱਕ ਕੈਂਡੀਡੇਟ ਨੇ ਲੰਬੀ ਲਿਸਟ ਲੈ ਲਈ, ਉਹਦੇ ਵਿੱਚ ਥੋੜ੍ਹਾ ਜਿਹਾ ਫਿਰ ਟਾਈਮ ਦਾ ਸਾਨੂੰ ਵੀ ਲੱਗਿਆ, ਠੀਕ ਨੀ?
ਹੂੰ ਹੂੰ ਹਾਂ ਹਾਂ
ਚਲੋ ਉਹਨੇ ਵਿੱਚ ਤੇ ਆਪਣੇ ਕੁਛ ਕੁ ਕੱਟ ਤੇ ਜਿਹੜੇ ਕਹਿੰਦਾ ਮੈਂ ਦੱਸਣ ਦੇ ਕੰਮ ਕਰਨੇ ਤੇ ਉਹਨੇ ਕੱਟ ਤੇ।
ਇਹ ਵੀ ਹੈ।
ਚਲੋ ਬਾਕੀ ਥਾ ਵੀ ਗੁਰਦੁਆਰੇ ਬਾਈ ਸਹਿਮਤੀ ਨਹੀਂ ਹੋਈ ਹੈਗੀ।
ਹੂੰ ਹੂੰ
ਹੁਣ ਕੱਲ੍ਹ ਤੇ ਬਾਅਦ ਜਿਹੜੀਆਂ ਗੱਡੀਆਂ ਗੁੱਡੀਆਂ ਖੜੀਆਂ ਆਪਣੀਆਂ ਨੂੰ ਗਰੀਸ ਦਈਏ, ਹੈਂ, ਕਾਗਜ਼ ਵੀ ਭਰਾਉਣ ਜਾਣਾ ਬਾਈ।
ਹਾਂ ਹਾਂ
ਸਾਡੇ ਕੰਨੀ ਤਾਂ ਸਾਡਾ ਬਾਈ ਖੜਾ ਹੀ ਆ, ਜਸਵੀਰ ਬਾਈ ਤੇ ਨੇਤਰ ਬਾਈ, ਠੀਕ ਨੀ?
ਹੂੰ ਅੱਛਾ ਠੀਕ ਆ।
ਅਸੀਂ ਤਾਂ ਹੁਣ ਆਪਣੇ ਨੂੰ ਹੈ ਬਾਈ ਕਹਿੰਦੇ ਨੀ ਵੀ ਆਪਣੇ ਭਾਂਡੇ ਨੂੰ ਘੁਮਾਰੀ ਸਰਾਉਂਦੀ ਆ, ਉਹ ਗੱਲ ਆ ਸਾਡੀ ਤਾਂ।
ਨਾ ਨਾ ਠੀਕ। ਹਾਂ ਹਾਂ ਆਪਣੇ ਨੂੰ ਏ ਬਸ ਬਸ।
ਅਸੀਂ ਤਾਂ ਆਪਣੇ ਨੂੰ ਸਰਾਉਣਾ ਹੈ, ਠੀਕ ਨੀ?
ਹਾਂ
ਅਸੀਂ ਤਾਂ ਹੁਣ ਆਪਣੇ ਆਪ ਦੇ ਨਾਲ ਖੜ ਗਏ, ਅੜ ਗਏ, ਇਹ ਗੱਲ ਸਮਝ ਲਓ ਵੀ ਗੱਲ ਤਾਂ ਸਾਡੇ ਦਾ ਬਾਈ ਆਪਣੇ
ਹਾਂ ਹਾਂ ਨਾ ਗੈਲ ਵੀ ਜਾਉਂਗੇ ਕੱਲ੍ਹ ਨੂੰ ਕਾਗਜ਼ ਭਰਨ ਜਾਣਾ, ਗੈਲ ਵੀ ਤੁਰੂੰਗੇ।
ਸਿੱਧੀ ਗੱਲ ਹੈ।
ਦਸ ਬੰਦੇ ਚਾਹੀਦੇ ਨੇ।
ਹਾਂ ਹਾਂ
ਅਸੀਂ ਤਾਂ ਬਾਈ ਸਾਡਾ ਤਾਂ ਚੱਲ ਰਿਹਾ ਕੰਮ, ਸਾਡੀ ਤਾਂ ਪਲਟਨ ਨੂੰ ਰਹਿੰਦੀ ਆ, ਤੁਸੀਂ ਦੇਖਿਆ ਸਾਡਾ ਤਾਂ ਦਫ਼ਤਰ ਊਂ ਵੀ ਖੁੱਲ੍ਹਾ ਹੀ ਰਹਿੰਦਾ,
ਹੂੰ ਹੂੰ। ਹਾਂ, ਫਿਰ ਵੀ
ਇਹ ਤਾਂ ਖੁੱਲਾ ਰਹਿਣਾ ਹੀ ਹੈ।
ਫੇਰ ਵੀ ਰਹਿਣਾ ਹੀ ਹੈ, ਉਰੇ ਮਹਿਫਲ ਲੱਗਦੀ ਰਹਿਣੀ ਆ ਬਾਈ।
ਹਾਂ, ਤੁਹਾਨੂੰ ਕਾਣੇ ਉਹਦੇ ਉਰੇ ਹਰ ਵਕਤ ਕੋਈ ਨਾ ਕੋਈ ਬੰਦਾ ਬੈਠਾ ਮਿਲੂਗਾ।
ਹਾਂ, ਪਰ
ਦਫ਼ਤਰ ਦਿਖਾ ਦੇ।
ਹਾਂ ਕਿਸੇ।
ਅਸੀਂ ਅੱਜ ਚਾਹੁੰਦੇ ਤੇ ਵੀ ਕਿਸੇ ਪਰ ਸਰਪੰਚ ਦੀ ਨੰਬਰ ਪਲੇਟ ਲੱਗ ਜਾਵੇ, ਇਹ ਵੀ ਚਾਹੁੰਦੇ ਤੇ, ਠੀਕ ਨੀ?
ਹਾਂ, ਇਹ ਤਾਂ ਹੈ। ਚਲੋ ਆਇਆ ਪਿੰਡ 'ਚ ਸਭ ਦੀ ਬਣੀ ਰਹਿ ਜਾਂਦੀ ਹੈ।
ਹਾਂ,
ਹੁਣ ਥੋੜ੍ਹਾ ਜਿਹਾ ਐਂ ਵੀ ਪਾਰਟੀ ਬਾਜੀ ਵਾਲਾ ਕੰਮ ਹੋ ਜਾਂਦਾ ਏ।
ਬਸ
ਹੁਣ ਜੋ ਉਹ ਕਿਸੇ ਨੂੰ ਵੋਟ ਪਾ ਵੀ ਦੇ, ਫਿਰ ਵੀ ਅਗਲੇ ਦੇ ਮਨ 'ਚ ਯਾਰ ਉਹਨੇ ਮੈਨੂੰ ਪਾਈ, ਪਤਾ ਨਹੀਂ ਨਹੀਂ ਪਾਈ, ਆਹ
ਬਸ।
ਹੂੰ ਨਹੀਂ
ਹਰੇਕ ਦੇ ਮਨ 'ਚ।
ਹਾਰਨ ਵਾਲੇ ਖਾਤਰ ਵੀਰੇ ਕਿਸੇ ਨੇ ਵੀ ਨਹੀਂ ਪਾਈ, ਜਿਹੜਾ ਜਿੱਤ ਗਿਆ ਉਹਨੂੰ ਸਭ ਨੇ ਪਾਤੀ, ਇਹ ਮੰਨ ਕੇ ਚੱਲਦੇ ਆ, ਠੀਕ ਨੀ?
ਹਾਂ, ਉਹਨੂੰ ਸਭ ਨੇ ਪਾਈ ਹੈ। ਹਾਂ ਹਾਂ, ਇਹ ਤਾਂ ਹੈ।
ਸਿੱਧੀ ਗੱਲ ਆ, ਮੈਂ ਤਾਂ ਤੈਨੂੰ ਸੌ ਦੀ ਇੱਕ ਸੁਣਾਤੀ।
ਹੂੰ ਹੂੰ।
ਜਿਹੜਾ ਹਾਰ ਗਿਆ ਉਹਨੂੰ ਤਾਂ ਐ ਲੱਗਣੀ ਵੀ ਮੇਰੇ ਸਕੇ ਨੇ ਵੀ ਨਹੀਂ ਪਾਈ, ਜਿਹੜਾ ਜਿੱਤਿਆ ਉਹਨੂੰ ਸਭ ਨੇ ਪਾਈ ਹੈ।
ਹੂੰ ਹੂੰ।
ਉਹ ਕਹਿੰਦਾ ਇਹ ਹਾਰ ਜਿੱਤ ਬਣੀ ਵੀ ਹੈ, ਇੱਕ ਨੇ ਜਿੱਤਣਾ, ਠੀਕ ਨੀ?
ਬਣੀ ਵੀ ਹੈ। ਹਾਂ ਹਾਂ,
ਬਾਕੀ ਬਾਈ ਹਰੇਕ ਆਪਣਾ ਅਧਿਕਾਰ ਹੈ, ਜਿਹਨੂੰ ਜਿਹੜਾ ਚੰਗਾ ਲੱਗਿਆ ਉਹਨੇ ਉਹਨੂੰ ਵੋਟ
ਉਹਨੂੰ ਵੋਟ ਪਾ ਦੂੰ।
ਇਹ ਤਾਂ
ਪਾਉਣੀ ਹੈ। ਕਿਸੇ ਦੀ ਵੋਟ ਦੇ ਪ੍ਰਭਾਵ ਨਾ ਉਹਨੂੰ ਖਰੀਦ ਸਕਦੇ ਆ, ਇੱਕ ਆਪਣਾ ਅਧਿਕਾਰ ਹੈ ਇਹ।
ਨਾ ਨਾ ਨਾ। ਹਾਂ।
ਆਪਣੀ ਵੋਟ ਬੰਦਾ ਆਪਣਾ ਮਤਦਾਨ ਕਹਿੰਦੇ ਨੇ ਤੇ ਮਤਦਾਨ ਮਤ ਨਾਲ ਸੋਚ ਕੇ ਆਪਣੀ ਵੋਟ ਨੂੰ ਦਾਨ ਦੇ ਬਰਾਬਰ ਹੈ।
ਹੂੰ ਹੂੰ।
ਉਹ ਬੰਦੇ ਨੇ ਪਿੰਡ ਦਾ ਵਿਕਾਸ ਕਰਨਾ ਹੈ, ਇਹਦੇ ਵਿੱਚ ਹਾਂ ਇਹਦੇ ਵਿੱਚ ਆਪਣਾ ਵੀ ਯੋਗਦਾਨ ਆ, ਬੰਦਾ ਚੁਣਿਆ ਜਾਂਦਾ।
ਹਾਂ ਹਾਂ, ਪੰਜ ਸਾਲ ਆ ਨਾਲੇ। ਹਾਂ ਹਾਂ।
ਅਸੀਂ ਕਹਿੰਦੇ ਵੀ ਬਾਈ, ਅਸੀਂ ਨਹੀਂ ਕਹਿੰਦੇ ਨੇਤਰ ਬਾਈ ਉਹ ਬਣੇ ਜਾਂ ਜਸਵੀਰ ਬਾਈ, ਚੰਗਾ ਬੰਦਾ ਬਣ ਜਾਵੇ ਜਿਹੜਾ ਪਿੰਡ ਦੇ ਨੂੰ ਚੰਗਾ ਲੱਗਦਾ, ਪਿੰਡ ਦਾ ਕੰਮ ਕਰ ਜਾਵੇ, ਪਿੰਡ ਦੀ ਨੁਹਾਰ ਬਦਲ ਜਾਵੇ, ਠੀਕ ਨੀ?
ਹਾਂ ਹਾਂ, ਇਹ ਤਾਂ ਹੈ। ਬਾਕੀ ਪੰਦਰਾਂ ਤਰੀਕ ਨੂੰ ਕਲੀਅਰ ਸ਼ਾਮ ਨੂੰ ਹੋਏ ਜਾਣਾ।
ਹਾਂ, ਪੰਦਰਾਂ ਤਰੀਕ ਨੂੰ ਕਲੀਅਰ ਹੋ ਜਾਣਾ ਬਾਈ, ਇਹ ਉਰੀ ਨਹੀਂ ਕਲੀਅਰ ਹੋਣਾ, ਪੂਰੇ ਬਾਈ ਪੰਜਾਬ ਦੇ ਵਿੱਚ ਕਲੀਅਰ ਹੋ ਜਾਣਾ।
ਸਾਰੇ ਵ ਹਾਂ ਹਾਂ।
ਬਾਕੀ ਧੰਨਵਾਦ ਉਹ ਪਿੰਡਾਂ ਦਾ ਜਿਨ੍ਹਾਂ ਨੇ ਬਾਈ ਸਰਬਸੰਮਤੀ ਕਰ ਲਈ,
ਸਹਿਮਤੀ ਕਰ। ਹਾਂ,
ਹਾਂ ਹਾਂ।
ਠੀਕ ਨੀ? ਅਖਬਾਰਾਂ 'ਚ ਵੀ ਆ ਗਈਆਂ ਫੋਟੋਆਂ।
ਹੁਣ ਕਈ ਪਿੰਡਾਂ 'ਚ ਦੋ ਬੰਦੇ ਆਪਸ 'ਚ ਕਹਿੰਦੇ ਮੈਨੂੰ ਬਣਾਓ, ਮੈਨੂੰ ਬਣਾਓ, ਉਹਨਾਂ ਨੇ ਛੱਡ ਕੇ ਤੀਆ ਬੰਦਾ ਬਣਾਤਾ, ਉੱਥੇ ਵੀ ਸਭ ਦੀ ਬਣੀ ਰਹਿ ਗਈ।
ਬਸ ਇਹ ਵੀ ਠੀਕ ਹੈ, ਉਹ ਵੀ ਠੀਕ ਹੈ। ਕਈ ਗੱਲ ਐਂ ਵੀ ਹੋ ਜਾਂਦਾ, ਮੇਰੇ ਨਾਨਕੇ ਦੋ ਭਾਈ ਉਹ ਖੜ ਗਏ, ਪਿੰਡ ਦੇ ਨੇ ਹੋ ਗਿਆ ਵੀ ਪਟ ਗਏ ਪਟੇ ਵੇ ਵੀ, ਤੇ ਅਖੀਰਲੇ ਦਿਨ ਇੱਕ ਨੇ ਕਾਗਜ਼ ਮੋੜ ਲਿਆ, ਕਹਿੰਦੇ ਸੀ ਤਾਂ ਸਰਪੰਚ ਹੀ ਆਪਣੇ ਘਰ ਲਿਆਉਣਾ, ਮੇਰੇ ਬਾਈ ਕੋਲ ਆ ਗਈ, ਮੇਰੇ ਕੋਲ ਆ ਗਈ, ਇਹ ਵੀ ਹੋ ਜਾਂਦਾ ਏ, ਠੀਕ ਨੀ?
ਅੱਛਾ। ਹਾਂ। ਆ ਠੀਕ ਆ ਫਿਰ। ਹਾਂ ਹਾਂ, ਹੋ ਜਾਂਦਾ। ਇਹ ਤਾਂ ਹੈ।
ਕਈ ਬੰਦੇ ਸੂਝਵਾਨ ਆ, ਦੋਵੇਂ ਭਾਈਆਂ ਨੇ ਕਿਆ ਪਤਾ ਲੜੇ ਵੇ ਤੇ ਬੈਠ ਕੇ ਗੱਲ ਕਰ ਲਈ ਵੀ ਦੇਖ ਯਾਰ ਬਰਬਾਦਾ ਆਪਣੇ ਘਰ ਦਾ ਹੀ।
ਹਾਂ, ਕਿਆ ਪਤਾ ਕੱਲ੍ਹ ਇਕੱਠੇ ਹੋ ਗਏ, ਬੋਲਣ ਲੱਗ ਗਏ ਉਹਦੇ ਬਾਅਦ।
ਹਾਂ, ਇਹਦਾ ਇੱਥੇ ਦਾ ਅਸੂਲ ਹੈ, ਜਿਹੜੇ ਹੁੰਦੇ ਕੇਸ ਵਾਲੇ ਇਕੱਠੇ ਹੋਣ ਲੱਗ ਜਾਂਦੇ ਆ, ਗਵਾਹ ਵਾਲੇ ਅੱਖਾਂ 'ਚ ਰੜਕੀ ਦੇਖਦੇ ਆ।
ਇਹ ਵੀ। ਹਾਂ ਹਾਂ। ਹੁਣ ਸਰਪੰਚ ਹੁਣ ਜਿਹਨੇ ਖੜਨਾ ਕਿਸੇ ਨੇ ਵੀ ਮੰਨ ਲੈ ਪਿੰਡਾਂ 'ਚ ਹੁਣ ਜਿੱਦਾਂ ਪੈ ਜਾਂਦੀਆਂ ਏ, ਉਹ ਬਾਅਦ 'ਚ ਇਕੱਠੇ ਹੋ ਜਾਂਦੇ ਆ ਆਪਸ 'ਚ।
ਹਾਂ, ਇਹ ਤਾਂ ਹੈਗਾ ਹੀ ਹੈ, ਠੀਕ ਨੀ? ਬਾਕੀ ਬਾਈ ਹੁਣ ਗਾਹਾਂ ਗਾਹਾਂ ਸਰਕਾਰ ਨੇ ਜਿਕਣਾ ਈ ਸਵਰਾਜ ਐਪ ਹੈ ਜਿਹੜੀ, ਉਹਦੇ ਪਰ ਲਿਖਿਆ ਹੋਇਆ ਹੈ ਵੀ ਕਿੰਨਾ ਪੰਚਾਇਤ ਮੈਂਬਰ ਹੋਊਗਾ।
ਬਾਕੀ ਹੁਣ ਸਰਬਜੀਤ ਹੋਰ ਹੈ, ਜਦੋਂ ਹੁਣ ਪੰਜ ਸਾਲ ਪਹਿਲਾਂ, ਦਸ ਸਾਲ ਪਹਿਲਾਂ ਜੇ ਆਪਾਂ ਦੇਖਦੇ ਤੇ ਵੀ ਜਿਹਨੂੰ ਲੋਟ ਲੱਗਦਾ ਉਹ ਸਰਪੰਚ ਬਣ ਜਾਂਦਾ ਤਾ, ਪਰ ਹੁਣ ਅੱਜ ਕੱਲ੍ਹ ਪੜ੍ਹੇ ਲਿਖੇ ਦਾ ਜ਼ਮਾਨਾ ਰਹਿ ਗਿਆ। ਹੁਣ ਹਰੇਕ ਇਹ ਕਹਿੰਦਾ ਵੀ ਨਵੀਂ ਪੀੜ੍ਹੀ ਆਵੇ।
ਉਹ ਯਾਰ ਪਰ ਇੱਕ ਮੈਂ ਤਾਂ ਨਿਗਾਹ ਜੀ ਮਾਰੀ, ਮੇਰੀ ਸੋਚ ਆ, ਅਨਪੜ੍ਹ ਸਰਪੰਚਾਂ ਨੇ ਫਿਰ ਵੀ ਕੁਛ ਕਰਿਆ, ਜਿਹੜੇ ਘੱਟ ਪੜ੍ਹੇ ਵੇ ਤੇ ਸਮਾਜ ਦੇ ਵਿੱਚ ਬਣੀ ਵੀ ਤੀ।
ਹਾਂ, ਇਹ ਤਾਂ ਹੈ।
ਹੁਣ ਕਾਕਾ ਚਾਚਾ ਹੀ ਤਾਂ ਉਹ ਆਪਣੀ ਝਿੜਕ ਦੇ ਨਾਲ ਅਸੀਂ ਵੀ ਰੁਕਦੇ ਤੇ, ਪਰ ਹੁਣ ਹਰੇਕ ਅਗਲਾ ਕਹਿੰਦਾ ਸਰਪੰਚ ਨੂੰ ਕੌਣ ਹੈ, ਇਹ ਪਤਾ ਨਹੀਂ ਸੀ ਪੜ੍ਹੇ ਲਿਖਣ ਕਰਕੇ ਸਾਡੀ ਸੋਚ ਘੱਟ ਗਈ।
ਹੂੰ। ਹਾਂ ਹਾਂ। ਹਾਂ, ਇਹ ਤਾਂ ਹੈ।
ਪਹਿਲੇ ਸਰਪੰਚਾਂ ਨੇ ਫਿਰ ਵੀ ਜਿਹੜੇ ਫੈਸਲੇ ਆ ਆਪਣੇ ਗਰਾਊਂਡ 'ਚ ਕਰਦੇ, ਇਹ ਨਹੀਂ ਜ਼ਰੂਰੀ ਵੀ ਹੁਣੀ ਤੇ ਚੱਲਦੇ ਕੇਸ, ਪਹਿਲਾਂ ਵੀ ਚੱਲਦੇ ਤੇ।
ਹੂੰ ਹੂੰ।
ਚੱਲ
ਮੈਂ ਦੇਖਿਆ ਵੀ ਪਹਿਲੇ ਸਰਪੰਚਾਂ ਨੇ ਕੁਛ ਬਣਾਇਆ ਵੀ ਆ, ਕਰਿਆ ਵੀ ਆ, ਪਤਾ ਨਹੀਂ ਹੁਣ ਕਿਆ ਆ ਗਿਆ ਬੰਦੇ ਦੇ, ਕਿਆ ਦਿਮਾਗ 'ਚ ਆ ਗਿਆ, ਸੈਕਟਰੀ ਖਾਣ ਲੱਗ ਗਿਆ, ਕਿਆ ਕਰਨ ਲੱਗ ਗਿਆ, ਇਹ ਨਹੀਂ ਪਤਾ ਲੱਗਾ।
ਹਾਂ ਹਾਂ, ਬਣਾਇਆ ਉਹਨਾਂ ਨੇ।
ਹੂੰ
ਪਰ ਪਹਿਲਾਂ ਜੇ ਆਪਾਂ ਕਹੀਏ ਤਾਂ ਪਹਿਲਾਂ ਵਿਕਾਸ ਵੀ ਬਹੁਤ ਹੋਇਆ, ਹੁਣ ਵੀ
ਹੂੰ ਹੂੰ
ਮਕਾ ਹੋਇਆ ਜੀ।
ਗਾਹਾਂ ਨੂੰ ਹੋ ਰਿਹਾ। ਹੁਣ ਸਰਕਾਰਾਂ ਨੇ ਕਿਤੇ ਥੋੜਾ ਪੈਸਾ ਦਿੱਤਾ ਬਾਈ, ਕਾਂਗਰਸ ਸਰਕਾਰ ਨੇ ਸੱਠ ਸੱਠ ਲੱਖ ਰੁਪਏ ਪਿੰਡਾਂ ਨੂੰ ਦਿੱਤਾ ਤਾ,
ਹਾਂ ਹਾਂ।
ਹੂੰ ਹੂੰ ਪਤਾ
ਪਿੰਡਾਂ 'ਚ ਨੁਹਾਰ ਬਦਲ ਹੋਈ ਆ ਫਿਰ ਵੀ, ਠੀਕ ਨੀ।
ਇਹ ਤਾਂ ਹੈ ਜੀ।
ਬਾਕੀ ਬਾਈ ਐਪ ਪਰ ਪਤਾ ਲੱਗੀ ਜਾਂਦਾ ਹੈ, ਕਈ ਐਪਾਂ ਦੇ ਵਿੱਚ ਹੁਣ ਪਤਾ ਵੀ ਅੱਡਾ ਇੱਥੇ ਬਣ ਗਿਆ, ਇੱਥੇ ਅੱਡੇ ਪਰ ਪੈਸੇ ਲੱਗ ਗਏ।
ਹੂੰ ਹੂੰ।